ਆਓ ਜੀ, ਜੀ ਆਇਆਂ ਨੂੰ। ਅੱਜ ਗੱਲ ਕਰਨੀ ਆ ਉਹ ਮਿਸਤਰੀਆਂ ਬਾਬਤ ਜਿਹੜੇ ਛੱਡੇ ਵੇ ਕੰਮ ਤੇ ਜਾਂਦੇ ਆ, ਖਾਸ ਕਰਕੇ ਉਹਨਾਂ ਬਾਬਤ ਜਿਨ੍ਹਾਂ ਨੂੰ ਮੈਂ ਕਾਲੀਆਂ ਭੇਡਾਂ ਭੇਡਾਂ ਕਹਿੰਦਾ। ਕਾਹਤੋਂ ਕਹਿੰਦੇ ਯਾਰ? ਦੋ ਗੱਲਾਂ ਹੁੰਦੀਆਂ ਵੀ ਜਦੋਂ ਆਪਾਂ ਛੱਡੇ ਵੇ ਕੰਮ ਤੇ ਨਹੀਂ ਜਾਂਦੇ, ਸਾਨੂੰ ਜਦੋਂ ਇਹ ਕੰਮ ਸਿਖਾਉਂਦੇ ਆ ਨਾ ਸਾਡੇ ਬਜ਼ੁਰਗ, ਕਾਰੀਗਰ ਬੰਦਾ ਕਦੇ ਵੀ ਛੱਡ- ਚੱਲਦੇ ਕੰਮ ਤੇ ਨਹੀਂ ਜਾਂਦਾ। ਮੰਨ ਲਓ ਵੀ ਸਾਡੇ ਬਾਪੂ ਦਾ ਕੰਮ ਚੱਲਦਾ ਹੋਵੇ ਤੇ ਮੈਨੂੰ ਬਾਪੂ ਕਹੇ ਜੇ ਪੈਸੇ ਫੜਾ ਜਾ ਜਾਂ ਫੜ ਕੇ ਲੈ ਜਾ ਜਾਂ ਮੋਬਾਈਲ ਫੜ ਕੇ ਲੈ ਜਾ, ਮੈਂ ਜਾਂਦਾ ਨਹੀਂ ਉੱਥੇ। ਕਾਰਨ ਕੀ ਆ? ਉਦੋਂ ਹੋ ਸਕਦਾ ਆਪਾਂ ਬੰਦੇ ਆ, ਆਪਣੇ ਤੋਂ ਗਲਤੀ ਹੋ ਜਾਂਦੀ ਆ। ਆਪਣੀ ਇੱਕ ਆਦਤ ਹੁੰਦੀ ਆ ਰਾਮਗੜ੍ਹੀਆਂ ਦੀ ਖਾਸ ਕਰਕੇ ਵੀ ਕਿਸੇ ਦੇ ਕੰਮ 'ਚ ਨੁਕਸ ਆਪਾਂ ਕੱਢਣਾ ਹੀ ਕੱਢਣਾ ਹੁੰਦਾ, ਉਹ ਨਹੀਂ ਚਾਹੁੰਦਿਆਂ ਵੀ ਨਿਕਲ ਜਾਂਦਾ ਹੁੰਦਾ। ਉਹਦਾ ਨੁਕਸਾਨ ਕੀ ਹੁੰਦਾ? ਜਿਹੜਾ ਬੰਦਾ ਉਸ ਘਰੇ ਤਿੰਨ ਮਹੀਨਿਆਂ ਤੋਂ, ਚਾਰਾਂ ਮਹੀਨਿਆਂ ਤੋਂ ਜਾਂ ਸਾਲ ਤੋਂ ਕੰਮ ਕਰੀ ਜਾਂਦਾ, ਫਿਰ ਉਹਦਾ ਨੁਕਸਾਨ ਬਹੁਤ ਵੱਡਾ। ਉਹਦਾ ਜ਼ਮੀਰ ਉਹਨੂੰ ਗਾਲਾਂ ਕੱਢਦਾ ਵੀ ਤੂੰ ਮੇਰੇ ਕੰਮ ਤੇ ਗੇੜਾ ਮਾਰਨ ਆਇਆ ਕਾਹਤੋਂ? ਹਰ ਇੱਕ ਨਹੀਂ, ਜ਼ਰੂਰੀ ਨਹੀਂ ਗਾ ਵੀ ਮਾਂ ਦੇ ਪੇਟੋਂ ਹਰ ਇੱਕ ਹੀ ਕਾਰੀਗਰ ਪੈਦਾ ਹੁੰਦਾ, ਪਰ ਤੁਸੀਂ ਕੋਸ਼ਿਸ਼ ਕਰਿਆ ਕਰੀਏ। ਮੈਂ ਤਾਂ ਇੱਕ ਅੰਦਾਜ਼ਾ ਲਾਉਂਦਾ ਵੀ ਜਿਹੜਾ ਕਿਸੇ ਦੇ ਛੱਡੇ ਵੇ ਕੰਮ ਤੇ ਜਾਂਦਾ, ਹਰਾਮਖੋਰ ਬੰਦਾ ਉਹ। ਚਾਹੇ ਉਹ ਮੰਨ ਲਓ ਮਾਮਲੇ ਤੇ ਵਾਹਣ ਲੈ ਲਿਆ ਕਿਸੇ ਨੇ, ਸਾਰੀ ਫਸਲ ਉਹਨੇ ਬੀਜੀ, ਸਾਰਾ ਕੁਝ ਕੀਤਾ, ਜਦੋਂ ਵੱਢਣ ਦਾ ਟਾਈਮ ਆਇਆ ਤਾਂ ਉਹ ਕਹਿੰਦਾ ਆ ਜਾ ਨਾਜਰਾ, ਤੂੰ ਵੱਢ ਕੇ ਲੈ ਜਾ। ਫਿਰ ਉਹ ਗਲਤ ਹੋ ਗਿਆ ਨਾ ਕੰਮ। ਜਿਹਨੇ ਬੀਜੀ ਆ, ਜਿਹਨੇ ਪਾਣੀ ਲਾਇਆ, ਜਿਹਨੇ ਰਾਤਾਂ ਜਾਗੀਆਂ, ਉਹੀ ਵੱਢੇ ਦਾ ਸਵਾਦ ਵੱਖਰਾ। ਤੇ ਉਸ ਵਾਹਣ ਵਾਲੇ ਦੀ ਵੀ ਗਲਤੀ ਆ ਵੀ ਜਿਹਨੇ ਵਾਹਣ ਕਹਿਤਾ ਵੀ ਤੂੰ ਵੱਢ ਕੇ ਲੈ ਜਾ, ਕੋਈ ਨਹੀਂ ਮੈਨੂੰ ਵੀਹ ਹਜ਼ਾਰ ਵੱਧ ਦੇ ਦੇ। ਕਦੇ ਸੁ- ਸੁਣਿਆ ਜ਼ਿਮੀਂਦਾਰਾਂ ਦੇ ਕੰਮਾਂ 'ਚ? ਤੁਸੀਂ ਅੰਦਾਜ਼ਾ ਲਾ ਲਓ ਵੀ ਇੰਨੇ ਆਪਣੇ ਜ਼ਿਮੀਂਦਾਰ ਮਾਮਲੇ ਤੇ ਪੈਲੀਆਂ ਦਿੰਦੇ ਆ, ਤੁਸੀਂ ਸੁਣਿਆ ਵੀ ਪੈਲੀ ਕਿਸੇ ਹੋਰ ਬਈ ਬੰਦਾ ਵੱਢ ਕੇ ਲੈ ਗਿਆ ਕਣਕ ਝੋਨਾ? ਆਪਣੇ ਤਰਖਾਣਾਂ ਨੂੰ, ਆਪਣੇ ਕਾਰੀਗਰਾਂ ਨੂੰ ਸ਼ਰਮ ਚਾਹੀਦੀ ਹੈ, ਕੀਤੇ ਵੇ ਕੰਮ ਦੇ ਕਿਸੇ ਛੱਡੇ ਵੇ ਕੰਮ ਤੇ ਆਪਾਂ ਜਾਂਦੇ ਹਾਂ। ਕੋਸ਼ਿਸ਼ ਕਰਾਂਗੇ ਆਪਾਂ ਆਪਦੀ ਔਕਾਤ 'ਚ ਰਹਾਂਗੇ ਵੀ ਪੰਜਾਂ ਸੱਤਾਂ ਦਸਾਂ ਸਾਲਾਂ ਤੱਕ ਵੀ ਤੁਹਾਨੂੰ ਆਪਾਂ ਇਹਨਾਂ ਗੱਲਾਂ ਤੇ ਮਿਲਾਂਗੇ ਵੀ ਆਪਾਂ ਛੱਡੇ ਵੇ ਕੰਮ ਤੇ ਨਹੀਂ ਜਾਣਾ। ਛੱਡਿਆ ਉਹ ਕਿਸੇ ਪੱਖੋਂ ਵੀ ਹੋ ਸਕਦਾ, ਹੋ ਸਕਦਾ ਮਾਲਕ ਸਹੀ ਹੋਵੇ, ਮਿਸਤਰੀ ਵੀ ਗਲਤ ਹੋ ਸਕਦਾ, ਪਰ ਜ਼ਰੂਰੀ ਨਹੀਂਗਾ ਹਰ ਇੱਕ ਥਾਂ ਤੇ ਮਿਸਤਰੀ ਗਲਤ ਹੋਵੇ, ਮਾਲਕ ਸਹੀ ਹੋਵੇ। ਤੁਸੀਂ ਕੋਸ਼ਿਸ਼ ਕਰਿਆ ਕਰੋ ਆਪਾਂ ਕਾਲੀਆਂ ਭੇਡਾਂ ਨਾ ਬਣੀਏ। ਮੇਰੀ ਬੇਨਤੀ ਆ ਜਿਹੜੇ ਮੇਥੋਂ ਵੱਡੀ ਉਮਰ ਦੇ ਆ, ਬਹੁਤ ਆ ਜਿਹੜੇ ਚਿੱਟੀਆਂ ਦਾੜ੍ਹੀਆਂ ਨੂੰ ਕਾਲੀਆਂ ਕਰੀ ਬੈਠੇ ਆ, ਕਾਲੀਆਂ ਰੰਗ ਕੇ ਤੇ ਉਹ ਸਿਆਣੇ ਬਣੇ ਵੇ ਆ, ਗਾਤਰੇ ਪਏ ਵੇ ਆ। ਬਾਈ ਜੀ ਤੁਸੀਂ ਗਾਤਰੇ ਪਾਏ ਆ, ਤੁਸੀਂ ਉਹਦੀ ਸ਼ਰਮ ਮੰਨੋ। ਕਿਸੇ ਦੇ ਛੱਡੇ ਵੇ ਕੰਮ ਤੇ, ਮੰਨ ਲਓ ਤੁਸੀਂ ਕਿਸੇ ਨੇ ਕੰਮ ਛੱਡ ਕੇ ਤੁਰ ਗਿਆ, ਉਹਦੇ ਬੰਦਿਆਂ ਨੂੰ ਫੋਨ ਲਾਈ ਜਾਂਦੇ ਆ ਵੀ ਬਾਈ ਜੀ ਤੁਸੀਂ ਉਹਦਾ ਕੰਮ ਕਰ ਦਿਓ ਤੇ ਪੈਸੇ ਤੁਹਾਨੂੰ ਅਸੀਂ ਦੇ ਦਾਂਗੇ। ਇਹੋ ਜਿਹੇ ਬਥੇਰੀਆਂ ਕਾਲੀਆਂ ਭੇਡਾਂ, ਮੈਂ ਉਹਦਾ ਨਾਂ ਨਹੀਂ ਲੈਣਾ। ਜ਼ਰੂਰਤ ਪਈ ਤੇ ਕੋਈ ਗੱਲ ਨਹੀਂ, ਫੇਸਬੁੱਕ ਆਪਣੇ ਕੋਲੇ ਆ, ਫੋਨ ਆਪਣੀ ਜੇਬ 'ਚ ਆ। ਰਹੀ ਗੱਲ ਆਪਣੇ ਕਰਮ ਆਪਾਂ ਖਾਣੇ ਖਾਣੇ ਆ। ਮੰਨ ਲਓ ਆਪਣੇ ਪੈਸਿਆਂ ਦਾ ਇੱਕ ਮੈਟਰ ਅੱਡ ਲੈ ਰਹਿ ਗਿਆ। ਜਿਹੜੇ ਬੰਦੇ ਛੇ ਮਹੀਨੇ ਦੀ ਮਿਹਨਤ ਕੀਤੀ ਉਹ ਤੇ ਦਿਨ ਪਰ ਰਾਤ ਤੁਸੀਂ ਮਿਸਤਰੀ ਆਦਮੀ ਘਰੇ ਜਾ ਵੜਦਾ ਰਾਤ ਨੂੰ, ਪਰ ਉਹ ਉਹਦੇ ਕਲਬੂਤ ਹੀ ਘਰੇ ਜਾਂਦਾ, ਸਾਰੀ ਰਾਤ ਉਹ ਕੰਮ ਤੇ ਫਿਰਦਾ ਰਹਿੰਦਾ। ਮਲਕੀਤ ਕਹਿੰਦਾ ਵੀ ਮੈਂ ਤਾਂ ਤਾਰ ਉੱਥੇ ਪਾਉਣੀ ਭੁੱਲ ਗਿਆ, ਸਾਡਾ ਬੰਦਾ ਕਹਿੰਦਾ ਪੈਪ ਪਾਉਣਾ ਭੁੱਲ ਗਿਆ ਉੱਥੇ, ਕਹਿੰਦਾ ਯਾਰ ਦਿਹਾੜੀਆ ਕਹਿੰਦਾ ਜੇ ਮੰਨ ਲਓ ਇੱਥੇ ਰਾਤ ਨੂੰ ਮੇਰੇ ਹੁਣ ਮੀਂਹ ਆ ਜਾਏ, ਰਾਤ ਨੂੰ ਛੇ ਕੰਮ ਚੱਲਦੇ, ਮੈਨੂੰ ਛੇਆਂ ਕੰਮਾਂ ਰੀਲ ਘੁੰਮ ਜਾਂਦੀ ਆ ਵੀ ਕਿਹੜੇ ਇਸ ਕੰਮ ਤੇ ਪਲੇਟ ਉੱਡੂ, ਕਿਹੜੇ ਕੰਮ ਤੇ ਮੀਂਹ ਪਊ, ਕਿਹੜੇ ਕੰਮ ਤੇ ਜਾ ਕੇ ਵੀ ਉਹ ਪੀਓਪੀ ਦੇ ਵਿੱਚ ਦੀ ਪਾਣੀ ਨਿਕਲ ਜੂ। ਦੇਖ ਲਓ ਇੰਨੀਆਂ ਟੈਨਸ਼ਨ ਲੈਣ ਤੋਂ ਬਾਅਦ ਵੀ ਉਸ ਕੰਮ ਤੇ ਆ ਕੇ ਕੋਈ ਕਾਲੀ ਭੇਡ ਪਾਣੀ ਫੇਰ ਜੇ, ਤੁਸੀਂ ਅੰਦਾਜ਼ਾ ਲਾਓ ਫਿਰ ਰਹਿੰਦਾ ਕੁਛ ਨਹੀਂ ਗਾ।
ਕੋਸ਼ਿਸ਼ ਕਰੀਏ ਵੀ ਆਪਾਂ ਕਾਲੀਆਂ ਭੇਡਾਂ ਨਾ ਬਣੀਏ। ਹਾਂ, ਜ਼ਰੂਰਤ ਪੈਣ ਤੇ ਆਪਾਂ ਸਮੇਂ-ਸਮੇਂ ਤੇ ਹਰ ਇੱਕ ਗੱਲ ਕਰਦੇ ਰਹਾਂਗੇ। ਇਹ ਪੇਜ ਆਪਾਂ ਬਣਾਇਆ ਸਿਰਫ ਆਪਾਂ ਆਪਦੇ ਕੰਮ ਵਾਸਤੇ, ਆਪਾਂ ਕਿਸੇ ਦੇ ਬਾਪ ਦਾ ਰੋਹਬ ਸਹਿਣ ਵਾਸਤੇ ਪੇਜ ਨਹੀਂ ਬਣਾਇਆ ਇਹ। ਮੇਰਾ ਮਤਲਬ ਸਮਝਿਓ, ਕਾਰੋਬਾਰ ਆਪਾਂ ਸਾਰਿਆਂ ਨੇ ਕਰਨਾ, ਪਰ ਕਿਸੇ ਦੇ ਛੱਡੇ ਵੇ ਕੰਮ ਤੇ ਆਪਣਾ ਜਾਣਾ ਬੇਕਾਰ ਆ, ਅਗਲੇ ਦੀ ਜ਼ਮੀਰ ਨਾਲ ਖੇਡਣ ਹੁੰਦਾ। ਕੋਸ਼ਿਸ਼ ਕਰਾਂਗੇ ਆਪਾਂ ਆਪਦੇ ਇਰਾਦਿਆਂ ਤੇ ਕਾਇਮ ਰਹੀਏ। ਤੇ ਆਪਣਾ ਠੇਕੇਦਾਰ Avtar Singh YouTube ਦਾ ਚੈਨਲ ਆ, ਉਹ ਤੇ ਤੁਹਾਨੂੰ ਹਰ ਇੱਕ ਵੀਡੀਓ ਮਿਲਿਆ ਕਰੂ ਹਰ ਇੱਕ ਤਰ੍ਹਾਂ ਦੀ। ਆਪਾਂ ਹੁਣ ਉਹ ਤੇ ਜਰਨਲ ਚੱਲਾਂਗੇ। ਮੰਨ ਲਓ ਜੇ ਮੈਨੂੰ ਤੁਰੇ ਜਾਂਦੇ ਨੇ ਇੱਕ ਕੋਠੀ ਸੋਹਣੀ ਲੱਗੀ ਕਿਸੇ ਮਿਸਤਰੀ ਦੀ ਬਣਾਈ, ਆਪਾਂ ਨਹੀਂ ਦੇਖਣਾ ਵੀ ਉਹ ਕਾਰੀਗਰ ਆ ਕਿਹੜੀ ਜਾਤ ਦਾ ਕਿੱਥੋਂ ਆ, ਮੈਂ ਜਾ ਕੇ ਕੈਮਰਾ ਜਾ ਕੇ ਔਨ ਕਰ ਦਿਆ ਕਰਨਾ, ਬਾਈ ਤੇਰਾ ਕੰਮ ਬਹੁਤ ਸੋਹਣਾ ਵੀ ਝੋਟਿਆ ਸਵਾਦ ਲਿਆ ਤਾ। ਜੇ ਕਿਸੇ ਨੇ ਵੱਟਾਂ ਸਿੱਧੀਆਂ ਪਾਈਆਂ ਦੇਖ ਲਈਆਂ ਮੈਂ ਵੀ ਉਹਨੇ ਵੱਟਾਂ ਬਹੁਤ ਸੋਹਣੀਆਂ ਪਾਈਆਂ, ਮੈਂ ਜਾ ਕੇ ਕੈਮਰਾ ਲੈ ਕੇ ਖੜ੍ਹ ਜਾਣਾ ਬਾਈ ਤੂੰ ਵੱਟਾਂ ਬਹੁਤ ਸੋਹਣੀਆਂ ਪਾਈਆਂ। ਜੇ ਮੰਨ ਲਓ ਕੋਈ ਪੱਠੇ ਵੱਢੀ ਜਾਂਦਾ, ਉਹਨੇ ਕਹਿਣਾ ਤੂੰ ਢੇਰੀ ਲਾ ਦੀ ਅੱਧੇ ਘੰਟੇ 'ਚ। ਆਪਾਂ ਹਰ ਇੱਕ ਤਰ੍ਹਾਂ ਦੀ ਵੀਡੀਓ ਮਿਲਣੀ ਆ। ਉਹੋ ਜਿਹੇ ਸਾਡੇ ਪਲੰਬਰ ਆ, ਜਿਵੇਂ ਇਹ ਟੂਟੀ ਵਿੰਗੀ ਟੇਢੀ ਕਸੇ ਆਉਂਦੇ ਸੀ, ਉਹ ਵੀ ਵੀਡੀਓ ਪਾਵਾਂਗੇ ਵਿੰਗੀ ਕਾਹਤੋਂ ਕੱਸ ਕੇ ਆਇਆ ਤੂੰ, ਸਿੱਧੀ ਪਾਈ ਦੀ ਵੀ ਆਪਾਂ ਇੱਜ਼ਤ ਕਰਾਂਗੇ। ਕੋਸ਼ਿਸ਼ ਕਰਾਂਗੇ ਵੀ ਆਪਾਂ ਹਰ ਇੱਕ ਤਰ੍ਹਾਂ ਦੀ ਠੇਕੇਦਾਰ ਅਵਤਾਰ ਸਿੰਘ YouTube channel ਤੇ ਤੇ Facebook ਦਾ ਚੈਨਲ ਆ ਜੀ ਆਪਣਾ Avtar Singh Buttar, Instagram ਦੀ I D ਆਪਣਾ Avtar Singh Buttar. ਧੰਨਵਾਦ, ਸ਼ੇਅਰ ਕਰਿਆ ਕਰੋ, ਸ਼ੁਕਰੀਆ। ਇਹੋ ਜਿਹੇ ਵੀਡੀਓ ਬਹੁਤ ਆਉਣਗੀਆਂ ਤੇ ਧੜਾ ਧੜ ਸ਼ੇਅਰ ਕਰ ਦਿਆ ਕਰੋ ਤੁਸੀਂ। ਤੇ ਕਾਲੀਆਂ ਭੇਡਾਂ ਨੂੰ ਬੇਨਤੀ, ਆਪਣੀ ਵੀਡੀਓ ਤੋਂ ਦੂਰ ਰਿਹਾ ਕਰੋ। ਕਮੈਂਟ ਕਰਨਾ ਹੁੰਦਾ ਹੱਸ ਕੇ ਕਰਿਆ, ਪਰ ਕਾਲੀ ਭੇਡ ਕੋਈ ਬਣੇ ਕਾਹਤੋਂ ਬਣਦਾ ਕਾਹਤੋਂ ਹੁੰਦਾ? ਬੰਦੇ ਦੇ ਇੱਕ ਅੰਦਰ ਕੀੜਾ ਹੁੰਦਾ। ਕੀੜਾ ਕੀ ਹੁੰਦਾ ਵੀ ਮੈਂ ਯਾਰ ਉੱਥੇ ਚੌਧਰ ਦਿਖਾਉਣੀ ਜਾ ਕੇ। ਉਹ ਬੰਦੇ 'ਚ ਸੌ ਗੁਣ ਹੋਣ। ਉਹ ਕਹਿੰਦੀ ਮੈਂ ਤੇਰੇ ਨਾਲ ਵੱਸਦੀ ਨਹੀਂ, ਉਹ ਕਹਿੰਦਾ ਕਾਹਤੋਂ ਨਹੀਂ ਵੱਸਦੀ? ਕਹਿੰਦੀ ਤੇਰੀ ਖਾਂਦੇ ਦੀ ਦਾੜ੍ਹੀ ਹਿਲਦੀ। ਜਿੰਨਾ ਟਾਈਮ ਹੁਣ ਦਾੜ੍ਹੀ ਹਿੱਲੂਗੀ, ਜਿਊਂਗਾ ਖਾਊਗਾ, ਓਨਾ ਟਾਈਮ ਹਿਲਦੀ ਰਹਿਣੀ ਆ। ਉਹਦਾ ਹੱਲ ਕੋਈ ਨਹੀਂ। ਕੋਸ਼ਿਸ਼ ਕਰੀਏ ਵੀ ਆਪਾਂ ਆਪਦੀ ਹੰਕਾਰ ਨੂੰ, ਹਉਮੈ ਨੂੰ ਪੱਠੇ ਪਾਉਣ ਦੇ ਮਾਰੇ ਨਾ ਫਿਰ ਉਹ ਕਿਸੇ ਦਾ ਕੰਮ ਨਾ ਖਰਾਬ ਕਰੀਏ। ਧੰਨਵਾਦ। ਜ਼ਰੂਰਤ ਪੈਣ ਤੇ ਆਪਣੇ ਕੋਲੇ ਸਾਰੇ ਦਾਅ ਪਏ ਆ ਤੇ ਉਹ ਆਪਾਂ ਥਾਂ ਥਾਂ ਤੇ ਚਲਾਉਂਦੇ ਰਹਿਣਾ। ਆਪਣਾ ਪੇਜ ਆ, ਆਪਣੇ ਹੱਥ ਤੇ ਆਪਣਾ ਮੋਬਾਈਲ ਆਪਣੀ ਜੇਬ 'ਚ ਆ। ਕੋਸ਼ਿਸ਼ ਕਰਾਂਗੇ ਇਹਨੂੰ ਕੰਟਰੋਲ 'ਚ ਤੇ ਜ਼ਬਾਨ ਨੂੰ ਆਪਦੀ ਮੂੰਹ 'ਚ ਤੇ ਜੇਬ 'ਚ ਰੱਖਾਂਗੇ। ਤੁਸੀਂ ਵੀ ਕੰਟਰੋਲ ਕਰਿਓ। ਕਮੈਂਟ ਲਿਖਣ ਲੱਗੇ ਤੁਹਾਡੇ ਆਪ ਦਾ ਭਰਾ। ਸ਼ੁਕਰੀਆ, ਧੰਨਵਾਦ ਜੀ।